ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Malwa farm information channel ਤੇ। ਅੱਜ ਦੀ ਵੀਡੀਓ, ਕਿਸਾਨ ਨੂੰ ਅੱਗ ਕਿਉਂ ਲਾਉਣੀ ਪੈਂਦੀ ਹੈ, ਕਿਉਂ ਮਜਬੂਰ ਅੱਗ ਲਾਉਣ ਵਾਸਤੇ। ਆਪਾਂ ਕਿਸੇ ਦੀ ਗੱਲਬਾਤ ਕੱਟਣ ਵਾਸਤੇ ਵੀਡੀਓ ਨਹੀਂ ਪਾ ਰਹੇ ਜਾਂ ਕਿਸੇ ਦੀ ਵੀਡੀਓ ਦਾ ਜਵਾਬ ਨਹੀਂ ਹੈਗਾ। ਆਪਾਂ ਸਿਰਫ ਆਪਣੀ ਗੱਲ ਰੱਖਣ ਵਾਸਤੇ ਵੀਡੀਓ ਪਾ ਰਹੇ ਹਾਂ, ਜਾਂ ਕਿਸਾਨ ਭਰਾਵਾਂ ਦੀ ਜਿਨ੍ਹਾਂ ਦੀ ਰਾਏ ਆ, ਜਿਨ੍ਹਾਂ ਦੇ ਨਾਲ ਆਪਾਂ ਜੁੜੇ ਹੋਏ ਆ, ਜਾਂ ਜਿਹੜਾ ਖੇਤਾਂ ਦੇ ਵਿੱਚ ਦੇਖਦੇ ਆ, ਜੋ ਪ੍ਰੈਕਟੀਕਲ ਖੇਤਾਂ ਦੇ ਵਿੱਚ ਹੋਇਆ, ਉਹਦੇ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਸਾਨ ਭਰਾਵੋ। ਆਜੋ ਆਪਾਂ ਵੀਡੀਓ ਕਰਦੇ ਹਾਂ ਅੱਗੇ ਗੱਲਬਾਤ ਕਿ ਕਿਉਂ ਮਜਬੂਰ ਆ, ਕਿਉਂ ਇਕੱਲੇ ਪ੍ਰਦੂਸ਼ਣ ਕਰਕੇ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਹੁਣ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹ ਕਾਫੀ ਏਰੀਆ ਜਿਹੜਾ ਕਿ ਕੱਲੀਆਂ ਲਾਈਨਾਂ ਨੂੰ ਅੱਗ ਲਾ ਕੇ ਬੀਜਿਆ ਗਿਆ ਗਾ। ਹੁਣ ਲਾਈਨਾਂ ਨੂੰ ਅੱਗ ਲੱਗ ਗਈ, ਜ਼ੀਰੋ ਡਰਿਲ ਨਾਲ ਬੀਜਿਆ ਗਿਆ। ਹੁਣ ਤੁਸੀਂ ਇੱਕ ਤਾਂ ਇਹ ਦੇਖ ਸਕਦੇ ਹੋ, ਇੱਥੇ ਲਾਈਨ ਨੂੰ ਅੱਗ ਲੱਗੀ ਹੋਈ ਹੈ, ਜਿੱਥੇ ਪਰਾਲੀ ਜਾਂ ਸਟਰਾ ਮਗਰ ਕੰਬਾਈਨ ਸੱਟ ਕੇ ਜਾਂਦੀ ਹੈ ਬਿਨਾਂ ਐਸਐਮਐਸ ਵਾਲੀ। ਇੱਥੇ ਅੱਗ ਲੱਗੀ ਆ। ਕਣਕ ਦੀ ਤੁਸੀਂ ਕੁਆਲਿਟੀ ਦੇਖ ਸਕਦੇ ਹੋ, ਕਣਕ ਟੌਪ ਖੜੀ ਆ, ਚੰਗਾ ਫਟਾਰਾ, ਚੰਗੀ ਕਣਕ ਹੋਈ ਆ, ਕੋਈ ਪ੍ਰੋਬਲਮ ਨਹੀਂ। ਇਹ ਲਗਭਗ ਸਾਰੇ ਖੇਤ ਹੀ ਜਿੰਨੇ ਤੁਸੀਂ ਦੇਖੋਗੇ, ਇਹ PR 126 ਕਿਸਮ ਵਾਲੇ ਆ। ਇੱਥੇ ਬੜੀ ਵਧੀਆ ਕਣਕ ਖੜੀ ਆ, ਕੋਈ ਪ੍ਰੋਬਲਮ ਨਹੀਂ। ਹੁਣ ਅੱਗ ਕਿਉਂ ਲਾਉ ਰਹੇ ਨੇ, ਮਜਬੂਰੀ 'ਚ ਕਿਉਂ ਲਾ ਰਹੇ ਨੇ ਕਿਸਾਨ ਭਰਾ? ਅੱਗ ਲੱਗੀ ਤੁਹਾਨੂੰ ਦਿਖਾਈ ਦਿੰਦੀ ਹੋਣੀ, ਜੜਾਂ ਦੇ ਵਿੱਚ ਸੁਆਹ ਪਈ ਆ। ਹੁਣ ਤੁਸੀਂ ਹੋਰ ਦੇਖੋ, ਇਸ ਜਗ੍ਹਾ ਤੇ ਦੇਖੋ, ਇੱਥੇ ਅੱਗ ਨਹੀਂ ਪਹੁੰਚੀ, ਕਿਉਂਕਿ ਦੇਖੋ ਜੇਕਰ ਲਾਈਨਾਂ ਨੂੰ ਕਿਸਾਨ ਭਰਾ ਅੱਗ ਲਾਉਂਦੇ ਨੇ ਤਾਂ 4 ਕਿੱਲਿਆਂ ਦੇ ਵਿੱਚ ਲੱਗੀ ਅੱਗ 1 ਕਿੱਲੇ ਦਾ ਜਿਹੜਾ ਪਰਾਲ ਆ, ਓਨਾ ਕੁ ਪੋਲੂਸ਼ਨ ਆ, ਜਾਂ ਆਪਾਂ ਕਹਿ ਲਈਏ ਉਨੀ ਕੁ ਪੋਲੂਸ਼ਨ ਵੀ ਨਹੀਂ ਆਪਾਂ ਕਹਿ ਸਕਦੇ ਕਿ ਉਨੀ ਕੁ ਜਗ੍ਹਾ ਘੇਰਦੀ ਹੈ। ਤਾਂ ਇੱਥੇ ਕਿਤੇ ਨਾ ਕਿਤੇ ਵਿਚਾਲੇ 5-7 ਫੁੱਟ ਦੀ ਜਗ੍ਹਾ ਜਾਂ ਜਿੰਨੀ ਵੀ ਤੁਸੀਂ ਮਸ਼ੀਨ ਦਾ ਹਰ ਇੱਕ ਕਿਸਾਨ ਨੂੰ ਪਤਾ ਗਾ ਕਿ ਉਹ ਰਹਿ ਜਾਂਦੀ ਹੈ, ਉੱਥੇ ਅੱਗ ਨਹੀਂ ਪਹੁੰਚਦੀ। ਹੁਣ ਬਹੁਤ ਸਾਰੇ ਵੀਰ ਪਤਾ ਕੀ ਕਹਿ ਰਹੇ ਨੇਗੇ ਸੋਸ਼ਲ ਮੀਡੀਆ ਤੇ ਕਿ ਸੁੰਡੀ ਜੇਕਰ ਤੁਸੀਂ ਵਾਹ ਕੇ ਬੀਜਿਆ ਫੇਰ ਵੀ ਪਊਗੀ, ਅੱਗ ਲਾਈ ਫੇਰ ਵੀ ਪਊਗੀ, ਤੁਸੀਂ ਕਿਸੇ ਵੀ ਤਰੀਕੇ ਨਾਲ ਬੀਜ ਲਓ, ਸੁੰਡੀ ਤੁਹਾਡੇ ਪੈਣੀ ਹੀ ਪੈਣੀ ਹੈ। ਇਹ ਨਹੀਂ ਗੱਲ ਹੈਗੀ, ਇਹ ਬਿਲਕੁਲ ਆਪਾਂ ਇਸ ਗੱਲ ਨੂੰ ਨਕਾਰਦੇ ਹਾਂ, ਕਿਉਂਕਿ ਦੇਖੋ ਇੱਥੇ ਅੱਗ ਨਹੀਂ ਲੱਗੀ, ਇੱਥੇ ਸੁੰਡੀ ਵੀ ਪਈ, ਸੁੰਡੀ ਨੇ ਕਣਕ ਖਾਧੀ ਵੀ, ਭਾਵੇਂ ਉਸ ਤੋਂ ਬਾਅਦ ਪਾਣੀ ਲੱਗ ਗਿਆ, ਕੁਛ ਹੱਦ ਤੱਕ ਸੁੰਡੀ ਕੰਟਰੋਲ ਹੋ ਗਈ, ਬੂਟਿਆਂ ਨੇ ਫਟਾਰਾ ਲੈਣਾ ਸ਼ੁਰੂ ਕਰ ਦਿੱਤਾ ਹੈ। ਪਰ ਬਹੁਤ ਸਾਰੇ ਕਿਸਾਨ ਇਹੋ ਜਿਹੇ ਵੀ ਨੇ, ਹਾਜ਼ਰੀ ਜ਼ਰੂਰ ਲਵਾਇਓ ਕਮੈਂਟਾਂ ਦੇ ਵਿੱਚ, ਜਿਨ੍ਹਾਂ ਨੂੰ ਵਾਹ ਕੇ ਬੀਜਣੀ ਪੈਗੀ ਜਾਂ ਵਿੱਚ ਡਰਿਲਿੰਗ ਕਰਨੀ ਪੈਗੀ ਇਸ ਤਰ੍ਹਾਂ ਹੀ ਖੜੀ ਕਣਕ ਦੀ, ਜ਼ਰੂਰ ਹਾਜ਼ਰੀ ਲਵਾਇਓ। ਕਿਉਂਕਿ ਹੁਣ ਕੱਲ੍ਹ ਇੱਕ ਵੀਰ ਦਾ ਫੋਨ ਆਇਆ ਕਿ ਯਾਰ ਇਹਨਾਂ ਦਿਨਾਂ ਦੇ ਵਿੱਚ ਪ੍ਰਦੂਸ਼ਣ ਦੀ ਆਪਾਂ ਗੱਲ ਹੀ ਨਾ ਕਰੀਏ। ਜੇਕਰ ਗੱਲ ਕਰਨੀ ਇਸੇ ਕਰਕੇ ਬਣਦੀ ਹੈ ਕਿਸਾਨ ਭਰਾਵੋ, ਮਜਬੂਰ ਆ, ਤੁਸੀਂ ਵੀ ਤੁਹਾਡੀ ਵੀ ਗੱਲ ਕਰਨੀ ਬਣਦੀ ਹੈ, ਕਿਉਂਕਿ ਪ੍ਰਦੂਸ਼ਣ ਦੇ ਨਾਮ ਤੇ ਕਿਸਾਨ ਨੂੰ ਬਦਨਾਮ ਕੀਤਾ ਜਾ ਰਿਹਾ, ਇਹ ਇੱਕ ਪ੍ਰੋਪੋਗੰਡਾ ਘੜਿਆ ਜਾ ਰਿਹਾ, ਤਾਂ ਜੋ ਇਹਨੂੰ ਇੱਕ ਟੁੱਚਾ ਜਿਹਾ ਬੰਦਾ ਹੁੰਦਾ ਤੁਰਿਆ ਜਾਂਦਾ ਸੜਕ ਤੇ ਕਹਿ ਜਾਂਦਾ ਕਿ ਪੋਲੂਸ਼ਨ ਕਰਦਾ। ਹੁਣ ਕੋਈ ਵੀ ਆ ਕੇ ਉਹਨਾਂ ਦੀ ਸਾਰ ਨਹੀਂ ਲੈ ਰਿਹਾ। ਬਹੁਤ ਸਾਰੇ ਕਿਸਾਨ ਨੇ ਹੁਣ ਤੱਕ ਵੀ ਅੱਜ 10-11 ਦਸੰਬਰ, ਲਗਭਗ 11-12 ਦਸੰਬਰ ਹੋ ਗਿਆ, ਹੁਣ ਵੀ ਇਹਨਾਂ ਦਿਨਾਂ ਦੇ ਵਿੱਚ ਵੀ ਕੋਈ ਸਾਰ ਲੈਣ ਨਹੀਂ ਆ ਰਿਹਾ ਕਿ ਭਾਈ ਕਣਕ ਖਰਾਬ ਹੋਈ ਹੈ, ਇਹਦਾ ਕੋਈ ਕੀ ਹੱਲ ਕੀਤਾ ਜਾਵੇ। ਭਾਵੇਂ ਕਿ ਦੇਖੋ ਆਪਣਾ ਕੰਮ ਆ, ਪਰ ਆਪਣਾ ਕੰਮ ਆਪਾਂ ਨੂੰ ਆਪਣੇ ਹਿਸਾਬ ਦੇ ਨਾਲ ਜੇਕਰ ਕਰਨ ਦਿੱਤਾ ਜਾਵੇ ਤਾਂ ਇਹ ਕਦੇ ਵੀ ਨਹੀਂ ਆਉਂਦੀ ਜਿਹੜੀ ਇਹ ਹੁਣ ਪ੍ਰੋਬਲਮ ਆਈ ਹੈਗੀ। ਜਦੋਂ ਉਹਦੇ ਵਿੱਚ ਤੁਸੀਂ ਇੰਟਰਫੇਅਰ ਕਰਦੇ ਹੋ, ਜਦੋਂ ਪੋਲੂਸ਼ਨ ਦੇ ਨਾਮ ਤੇ ਬਦਨਾਮ ਕਰਕੇ ਉਹਨੂੰ ਇੱਕ ਧੱਕਿਆ ਜਾ ਰਿਹਾ ਕਿ ਤੁਸੀਂ ਪਰਾਲੀ ਨੂੰ ਖੇਤ ਦੇ ਵਿੱਚ ਦੱਬੋ ਜਾਂ ਖੇਤ ਦੇ ਵਿੱਚ ਰੱਖੋ। ਭਾਵੇਂ ਕਿ ਇਹ ਮੰਨਦੇ ਆ ਕਿ ਇਹ ਜ਼ਮੀਨ ਵਾਸਤੇ ਚੰਗੀ ਆ, ਪਰ ਚੰਗੀ ਇਹ ਉਦੋਂ ਤੱਕ ਹੀ ਆ ਜਦੋਂ ਤੱਕ ਦੋਨੇ ਫਸਲਾਂ ਚੰਗੀਆਂ ਹੁੰਦੀਆਂ ਨੇ। ਜਦੋਂ ਕਿਤੇ ਕੋਈ ਫਸਲ ਖਰਾਬ ਹੁੰਦੀ ਆ, ਇਹ ਸਾਰੀ ਜਿੰਨੀ ਵੀ ਫੂਡ ਸਿਕਿਉਰਿਟੀ ਦੇ ਅੰਦਰ ਦੇ ਪੋਪੂਲੇਸ਼ਨ ਆ ਜਿਹੜੀ ਆਉਂਦੀ ਆ, ਉਹਦੇ ਤੇ ਵੀ ਇਹਦਾ ਪ੍ਰਭਾਵ ਪੈਣਾ ਗਾ ਅੱਗੇ ਅੱਗੇ ਜਾ ਕੇ। ਜੇਕਰ ਇਹੀ ਕੁਝ ਚੱਲਦਾ ਰਿਹਾ, ਫਿਰ ਉਹੀ ਦੁਬਾਰਾ ਉਹੀ ਦੌਰ ਨੇ ਫੇਰ ਆ ਜਾਣਾ ਕਿ ਮਜਬੂਰੀ ਬਸ ਭਈ ਕਰੋ ਕੰਮ, ਜਿਵੇਂ ਕਿ ਪਹਿਲਾਂ ਆਪਾਂ ਨੂੰ ਇਸ ਖੇਤੀ ਵੱਲ, ਰਸਾਇਣਿਕ ਖੇਤੀ ਵੱਲ ਧੱਕਿਆ ਗਿਆ। ਸੋ ਹੁਣ ਕਿਤੇ ਨਾ ਕਿਤੇ ਦੇਖੋ, ਵੈਸੇ ਆਪਾਂ ਇਹ ਨਹੀਂ ਕਹਿੰਦੇ, ਆਪਾਂ ਕਦੇ ਵੀ ਨਹੀਂ ਕਹਿੰਦੇ ਕਿ ਵਾਧੂ ਅੰਨ ਹੋ ਰਿਹਾ। ਨਹੀਂ ਅੰਨ ਵਾਧੂ ਹੋਇਆ, ਬਹੁਤ ਸਾਰੇ ਲੋਕ ਹੁਣ ਵੀ ਭੁੱਖੇ ਸੌਂਦੇ ਨੇ, ਪਰ ਕਿਤੇ ਨਾ ਕਿਤੇ ਬਦਨਾਮ ਕੀਤਾ ਜਾ ਰਿਹਾ, ਇਹਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜਾ ਵੀ ਕੋਈ ਕਿਸਾਨ ਖੇਤੀ ਕਰਦਾ, ਉਹ ਵੀ ਕਿਉਂ ਕੀਤੀ ਜਾ ਰਹੀ ਆ, ਉਹ ਅੱਗੇ ਗੱਲ ਕਰਦੇ ਆ ਆਪਾਂ ਕਿ ਕੀ ਕਾਰਨ ਆ। ਪਰ ਇਸ ਗੱਲ ਨੂੰ ਸਮਝੀਏ, ਜੇਕਰ ਤੁਹਾਡੇ ਖੇਤਾਂ ਦੇ ਵਿੱਚ ਇਹ ਪ੍ਰੋਬਲਮ ਆਈ ਆ, ਤੁਸੀਂ ਮੰਨ ਕੇ ਚੱਲੋ ਕਿ ਤੁਸੀਂ ਸੁਪਰ ਸੀਡਰ ਨਾਲ ਬਿਜਾਈ ਕੀਤੀ, ਇੱਕ ਤਾਂ ਤੁਸੀਂ ਨੇ ਜ਼ਿਆਦਾ ਖਰਚਾ ਕਰ ਲਿਆ, ਫਿਰ ਤੁਹਾਡੀ ਫਸਲ ਖਰਾਬ ਹੁੰਦੀ ਹੈ, ਫਿਰ ਜਿਹੜੀ ਹੁਣ ਪਿੱਛੋਂ ਫਸਲ ਹੋਣੀ ਹੈ ਉਹ ਨਹੀਂ ਤਾਂ ਉਹਨਾਂ ਝਾੜ ਦੇ ਕੇ ਜਾਣਾ ਉਹਨੇ, ਤੇ ਜਿਹੜਾ ਖਰਚਾ ਹੈਗਾ ਉਹ ਕਦੇ ਵੀ ਨਹੀਂ ਪੂਰਾ ਕਰਕੇ ਜਾਂਦੀ। ਹੁਣ ਇੱਥੇ ਕਮੈਂਟਾਂ ਦੇ ਵਿੱਚ ਬਹੁਤ ਸਾਰੇ ਵੀਰ ਆ ਜਾਣਗੇ ਕਿ ਅਸੀਂ ਵਾਹ ਕੇ ਬੀਜੀ ਸੀ ਭਾਈ, ਸਾਡੇ ਵੀ ਸੁੰਡੀ ਆ ਗਈ, ਅਸੀਂ ਭਾਈ ਗੱਠਾਂ ਬਣਵਾਈਆਂ ਸੀਆਂ, ਅਸੀਂ ਜ਼ੀਰੋ ਨਾਲ ਬੀਜੀ, ਸਾਡੇ ਵੀ ਸੁੰਡੀ ਆ ਗਈ। ਉਹ ਕਿਉਂ ਆਉਣਗੇ? ਕਿਉਂਕਿ ਸੁੰਡੀ ਨੇ ਆਉਣਾ ਹੀ ਆ। ਜਦੋਂ ਤੁਸੀਂ ਗੱਠਾਂ ਬਣਾ ਲਈਆਂ, ਉੱਥੇ ਦੋ ਤਿੰਨ ਘਾਟੇ ਖਾ ਲਏ। ਪਹਿਲਾ ਨੰਬਰ ਤਾਂ ਆਪਣੇ ਖੇਤ ਦੇ ਵਿੱਚ ਜਿੰਨਾ ਵੀ ਸਟਰਾ ਸੀ ਉਹ ਤੁਸੀਂ ਬਾਹਰ ਚੱਕਤਾ, ਜਿਹਦੀ ਕਿ ਸਵਾਹ ਬਣਨੀ ਸੀ। ਆਪਾਂ ਇਹ ਨਹੀਂ ਕਹਿੰਦੇ ਕਿ ਵਿੱਚ ਦੱਬਣਾ ਸੀ, ਜਿਹਦੀ ਕਿ ਸਵਾਹ ਬਣਨੀ ਸੀ। ਸਵਾਹ ਸਭ ਤੋਂ ਬੈਸਟ ਮੰਨੀ ਗਈ ਆ ਫਸਲਾਂ ਖਾਤਰ, ਜਿਹੜੀ ਆਪਣੀ ਰਹਿੰਦ ਖੂੰਹਦ ਨੂੰ ਆਪਾਂ ਅੱਗ ਲਾਉਣੇ ਆ। ਭਾਵੇਂ ਕਿ ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਗੱਲਬਾਤ ਕੀਤੀ ਸੀ ਕਿ ਆਪਾਂ ਤੁਹਾਡੇ ਨਾਲ ਰਲ ਕੇ ਚੱਲਦੇ ਹਾਂ, ਆਪਾਂ ਵੀਡੀਓ ਪਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ? ਕਿਉਂਕਿ ਜਿਹੜੇ ਪਲੇਟਫਾਰਮ ਤੇ ਆਪਾਂ ਖੜੇ ਹਾਂ, ਉੱਥੋਂ ਕਦੇ ਕਦੇ ਐਂ ਲੱਗਦਾ ਵੀ ਇਹੋ ਜਿਹੀ ਆਵਾਜ਼ ਨਹੀਂ ਦੇਣੀ ਚਾਹੀਦੀ। ਪਰ ਹੁਣ ਜਦੋਂ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਜਾਂਦੇ ਹਾਂ, ਜਦੋਂ ਦੇਖਦੇ ਹਾਂ, ਕੋਈ ਤਾਂ ਯੂਰੀਆ ਦਾ ਸਿੱਟਾ ਬਾਅਦ ਚ ਦਿੰਦਾ, ਪਹਿਲਾਂ ਬੀਜ ਦਾ ਸਿੱਟਾ ਦੇ ਰਿਹਾ, ਕੋਈ ਕਿਸੇ ਵੀ ਤਰੀਕੇ ਦਾ ਖਰਚਾ ਕਰਕੇ ਦੁਬਾਰੇ ਬੀਜ ਰਿਹਾ, ਕੋਈ ਕਿਸੇ ਨੂੰ ਡੀਏਪੀ ਨਹੀਂ ਮਿਲਦੀ, ਕਿਸੇ ਨੂੰ ਹੁਣ ਇੱਥੋਂ ਤੱਕ ਕਿ 2852 ਵਰਗੇ ਬੀਜ ਨੇ ਜਿਹੜੇ, ਉਹਨਾਂ ਦਾ ਰੇਟ ਵੀ ਜਾ ਕੇ 1500, 1400 ਦਾ, 1450 ਦਾ ਗੱਟਾ ਜਾ ਕੇ ਚੜ੍ਹ ਗਿਆ। ਕਾਰਨ ਕਿਉਂਕਿ ਇਹ ਡਿਮਾਂਡ ਵਧੀਆ ਇਹਨਾਂ ਦਿਨਾਂ ਦੇ ਵਿੱਚ, ਹੋਰ ਕੀਤਾ ਵੀ ਕੀ ਜਾਵੇ। ਇਹ ਗੱਲ ਹੋ ਗਈ। ਹੁਣ ਇੱਥੇ ਬਹੁਤ ਸਾਰੇ ਹੋਰ ਵੀ ਵਿਦਵਾਨ ਹੋਏ ਨੇ, ਬੁੱਧੀਜੀਵੀ ਹੋਏ ਨੇ, ਜਿਹੜੇ ਕਿ ਜੇ ਆਪਾਂ ਕਹਿ ਲਈਏ ਮਾਹਰ ਹੋਏ ਨੇ ਖੇਤੀਬਾੜੀ ਦੇ, ਕਿ ਤੁਸੀਂ ਲੇਟ ਬੀਜੋ, ਉਹਦੇ ਵਿੱਚ ਸੁੰਡੀ ਨਹੀਂ ਪੈਂਦੀ। ਕਿੰਨਾ ਕੁ ਲੇਟ ਲੈ ਜਾਈਏ, ਸੋਚ ਕੇ ਦੇਖੋ। ਜਿਹੜੇ ਬੀਜ ਨੇ ਅੱਜ ਕੀ ਜਿਹੜੇ ਬੀਜ ਨੇ ਉਹ ਸਟੈਂਡਰਡ ਪੂਰਾ ਕਰਦੇ ਆ? ਅਗਲੇ ਦਿਨਾਂ ਦੇ ਵਿੱਚ ਜਦੋਂ ਪੱਕਣਾ ਗਾ ਉਹਨੇ, ਉਦੋਂ ਗਰਮੀ ਪੈਂਦੀ ਹੈ। ਜੇਕਰ ਉਸ ਗਰਮੀ ਦੇ ਵਿੱਚ ਲੇਟ ਬੀਜੀ ਹੋਈ ਫਸਲ ਆਉਂਦੀ ਹੈ, ਕੀ ਉਹ ਝਾੜ ਦੇ ਕੇ ਜਾਊਗੀ? ਕਦੇ ਵੀ ਨਹੀਂ ਝਾੜ ਦੇ ਕੇ ਜਾਂਦੀ। ਇਹਨਾਂ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਜਾਂ ਉਹਨਾਂ ਬੀਜਾਂ ਨੂੰ ਵੱਧ ਤੋਂ ਵੱਧ ਵੇਚਣ ਦੀ ਕੋਸ਼ਿਸ਼ ਕਰੋ ਜਾਂ ਆਪਾਂ ਕਹਿ ਲਈਏ ਕਿ ਕਿਸਾਨਾਂ ਨੂੰ ਉਤਸ਼ਾਹਤ ਕਰੋ ਕਿ ਭਾਈ ਘੱਟ ਸਮੇਂ ਵਾਲੇ ਬੀਜ ਬੀਜ ਲਓ ਤੁਸੀਂ, ਭਾਵੇਂ 20 ਨਵੰਬਰ ਤੋਂ ਬਾਅਦ ਬੀਜ ਲਓ। ਬੀਜ ਰਿਲੀਜ਼ ਜਿਹੜੇ ਕੀਤੇ ਜਾਂਦੇ ਆ, ਉਹ ਤਾਂ ਕੀਤੇ ਜਾਂਦੇ ਨੇ ਕਿ ਭਾਈ ਤੁਸੀਂ 20 ਅਕਤੂਬਰ ਤੋਂ ਬੀਜ ਸਕਦੇ ਹੋ, ਤੁਸੀਂ 25 ਅਕਤੂਬਰ ਤੋਂ ਬੀਜ ਸਕਦੇ ਹੋ, ਤੁਸੀਂ 1 ਨਵੰਬਰ ਤੋਂ ਬੀਜ ਸਕਦੇ ਹੋ। ਪਰ ਕਿਹਾ ਕੀ ਜਾਂਦਾ ਕਿ 10 ਜਾਂ 15 ਨਵੰਬਰ ਤੋਂ ਬਾਅਦ ਜੇਕਰ ਆਪਾਂ ਬੀਜਾਂਗੇ ਤਾਂ ਆਪਣੇ ਸੁੰਡੀ ਨਹੀਂ ਪੈਂਦੀ। ਫਿਰ ਉਹ ਬੀਜ ਨੇ ਜਿਹੜਾ ਮਿਸਮੈਚਿੰਗ ਹੋ ਗਈ ਨਾ, ਹੋਰ ਕੀ ਹੋ ਗਿਆ। ਇਹਨਾਂ ਨੂੰ ਆਪਾਂ ਨੂੰ ਪਤਾ ਨਹੀਂ ਕਿਉਂ ਗੱਲਾਂ ਦੀ ਆਪਾਂ ਨੂੰ ਸਮਝ ਜਾਂ ਤਾਂ ਦੇਣੀ ਨਹੀਂ ਕੋਈ ਚਾਹੁੰਦਾ ਜਾਂ ਆਪਾਂ ਸਮਝਣੀ ਨਹੀਂ ਚਾਹੁੰਦੇ ਕਿ ਜਿੱਥੇ ਵੀ ਕਿਤੇ ਮਿਸਮੈਚਿੰਗ ਹੁੰਦੀ ਹੈ, ਉੱਥੇ ਜਿਹੜਾ ਲਾਸ ਆ ਉਹ ਪੱਕਾ ਪੈਣਾ ਹੀ ਪੈਣਾ ਹੁੰਦਾ, ਕੋਈ ਫਸਲ ਆ ਜਾਂ ਕੋਈ ਬਿਜ਼ਨਸ ਆ। ਹੁਣ ਬਹੁਤ ਸਾਰੇ ਵੀਰ ਕਹਿੰਦੇ ਨੇ ਕਿ ਜਿਹੜਾ ਪੋਲਿਊਸ਼ਨ ਆ ਉਹਦਾ ਕੀ ਕੀਤਾ ਜਾਵੇ। ਪ੍ਰਦੂਸ਼ਣ ਬਹੁਤ ਸਾਰੇ ਕਾਰਨਾਂ ਕਰਕੇ ਹੁੰਦਾ। ਹੁਣ ਇੱਕ ਕਿਸਾਨ ਨੇ ਫਸਲ ਬੀਜੀ, ਇੱਕ ਵਾਰੀ ਉਹਦੇ ਵਿੱਚ ਟਰੈਕਟਰ ਚੱਲਿਆ ਸੁਪਰ ਸੀਡਰ ਤੇ, ਘੰਟਾ 2 ਘੰਟੇ ਲੱਗ ਜਾਂਦੇ ਹੈਗੇ, ਤੁਹਾਨੂੰ ਪਤਾ ਹੋਊ ਕਿੰਨਾ ਕੁ ਟਾਈਮ ਲੱਗਦਾ ਗਾ, ਤੁਸੀਂ ਸਾਰੇ ਖੇਤੀ ਨਾਲ ਜੁੜੇ ਹੋਏ ਹੋ। ਤਾਂ ਜਦੋਂ ਉਹਦੇ ਵਿੱਚ ਹੀ ਦੁਬਾਰਾ ਫਿਰ ਸੁਪਰ ਸੀਡਰ ਨਾਲ ਟਰੈਕਟਰ ਚੱਲਦਾ, ਕੀ ਉਹਦਾ ਪੋਲਿਊਸ਼ਨ ਦੁਬਾਰੇ ਹੁੰਦਾ ਨਹੀਂ? ਜੇਕਰ ਪਹਿਲਾਂ ਉਹਨੇ ਅੱਗ ਲਾ ਕੇ ਨਿਬੇੜਿਆ ਹੁੰਦਾ, ਆਪਦਾ ਡੰਡਾ ਵੱਢਿਆ ਹੁੰਦਾ ਇਹਦਾ, ਤਾਂ ਉਹ ਕੰਮ ਨਿਬੜ ਜਾਣਾ ਸੀ। ਪਹਿਲੀ ਗੱਲ ਕਿ ਜਦੋਂ ਦੁਬਾਰਾ ਉਹ ਬੀਜ ਲੈਣ ਜਾਂਦਾ, ਕਿ ਯੂਰੀਆ ਦੁਬਾਰਾ ਜਾਂ ਆਪਾਂ ਕਹਿ ਲਈਏ ਕਿ ਡੀਏਪੀ, ਕਿਉਂਕਿ ਉਹਨੂੰ ਦੁਬਾਰਾ ਬੀਜਣ ਖਾਤਰ ਲੇਟ ਹੋ ਗਈ, ਯੂਰੀਆ ਵੀ ਪਾਉਣੀ ਪੈਂਦੀ ਹੈ, ਕੀ ਉਦੋਂ ਪੋਲਿਊਸ਼ਨ ਨਹੀਂ, ਉਹ ਧਰਤੀ ਖਰਾਬ ਨਹੀਂ ਹੁੰਦੀ? ਫਿਰ ਉਸ ਤੋਂ ਪਹਿਲਾਂ ਜਿਹੜੀ ਉਹਨੇ ਪਹਿਲਾਂ ਬੀਜੀ ਹੋਈ ਕਣਕ ਹੁੰਦੀ ਆ, ਉਹਨੂੰ 15ਵੇਂ ਦਿਨ ਜਦੋਂ ਪਾਣੀ ਲਾਉਂਦਾ, ਉਹਦੇ ਵਿੱਚ ਕਲੋਰੋ ਵਰਗੀਆਂ ਬਹੁਤ ਸਾਰੀਆਂ ਜ਼ਹਿਰਾਂ ਪਾਉਣੀਆਂ ਪੈਂਦੀਆਂ ਨੇ, ਜਾਂ ਲੈਮਡਾ ਜਾਂ ਸੈਪਰ ਪਾਉਣੀ ਪੈਂਦੀ ਹੈ ਜਾਂ ਕੋਰਾਜਨ ਉੱਪਰ ਕਰਨੀ ਪੈਂਦੀ ਹੈ। ਕੀ ਉਹ ਪੋਲਿਊਸ਼ਨ ਨਹੀਂ? ਉਹ ਵੀ ਹਵਾ ਦੇ ਵਿੱਚ ਘੁਲਣ ਵਾਲੀ ਇੱਕ ਜ਼ਹਿਰ ਆ। ਹੁਣ ਬਹੁਤ ਸਾਰੇ ਵੀਰ ਕਹਿੰਦੇ ਕਿ ਯਾਰ ਤੁਸੀਂ ਜ਼ਹਿਰਾਂ ਵਰਤਣ ਲੱਗੇ ਤਾਂ ਕਰਕੇ ਇਹ ਸੁੰਡੀ ਆਉਣੀ ਸ਼ੁਰੂ ਹੋ ਗਈ। ਸੋ ਭਾਈ ਜ਼ਹਿਰਾਂ ਵਰਤਣ ਲਾਏ ਕਿਹਨੇ ਆ? ਜਦੋਂ ਫੂਡ ਸਿਕਿਉਰਿਟੀ ਸੀ ਜਿਹੜੀ ਜਨਤਾ ਨੂੰ ਅੰਨ ਦੇਣਾ ਸੀ, ਜਦੋਂ ਉਦੋਂ ਘਟਦਾ ਸੀ, ਉਦੋਂ ਇੱਧਰ ਨੂੰ ਧੱਕਿਆ ਗਿਆ। ਹੁਣ ਛੇਤੀ ਕਿਤੇ ਮੁੜਿਆ ਨਹੀਂ ਜਾਂਦਾ। ਜੇਕਰ ਮੁੜਨਾ ਤਾਂ ਖਰਚੇ ਅੱਗੇ ਟੱਪਦੇ ਹਰ ਇੱਕ ਕਿਸਾਨ ਦੇ। ਜੇਕਰ ਇਸ ਤਰੀਕੇ ਦੇ ਨਾਲ ਉਹ ਫਸਲ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹਦੇ ਖਰਚੇ ਨਹੀਂ ਪੂਰੇ ਹੁੰਦੇ, ਉਹਨੂੰ ਰੇਟ ਨਹੀਂ ਸਹੀ ਢੰਗ ਨਾਲ ਮਿਲਦਾ, ਕਿਉਂਕਿ ਝਾੜ ਦੇ ਉੱਤੇ ਨੁਕਸਾਨ ਹੁੰਦਾ ਹੀ ਹੁੰਦਾ ਗਾ। ਸੋ ਬਹੁਤ ਸਾਰੇ ਪੋਲਿਊਸ਼ਨ ਨੇਗੇ, ਹੋਰ ਬਹੁਤ ਸਾਰੇ ਪਾਣੀਆਂ ਦਾ ਪ੍ਰਦੂਸ਼ਣ ਆ। ਬਹੁਤ ਸਾਰੇ ਬੁੱਧੀਜੀਵੀ ਸੀਗੇ ਜਿਹੜੇ ਅੱਜ ਬਾਹਰ ਦੇ ਟੂਰ ਲਾਉਣ ਲੱਗ ਰਹੇ ਨੇ। ਤੁਹਾਡੇ ਜਜ਼ਬਾਤਾਂ ਦੇ ਨਾਲ ਖੇਡ ਕੇ ਤੁਹਾਨੂੰ ਲੋਕਾਂ ਦੇ ਫੋੜੇ ਫੁੰਸੀਆਂ ਦੇ ਸੱਟ ਦੀ ਫੋਟੋ ਦਿਖਾ ਕੇ ਜਾਂ ਜਦ ਘਰ ਡਿੱਗ ਪਿਆ ਇਹਦਾ, ਇਹਨੂੰ ਦਵਾਈ ਨੂੰ ਪੈਸੇ ਨਹੀਂ, ਉਹ ਚੀਜ਼ਾਂ ਦਿਖਾ ਕੇ ਤੁਸੀਂ ਕੀ ਸੋਚਦੇ ਹੋ? ਕਦੇ ਸੋਚਿਆ ਉਹ ਸਮਾਜ ਸੇਵੀ ਇਸ ਚੀਜ਼ ਬਾਰੇ ਕਦੇ ਬੋਲੇ ਨੇ ਕਿ ਭਾਈ ਜਿਹੜਾ ਬੁੱਢਾ ਨਾਲਾ, ਉਹਨਾਂ ਦੇ ਇੱਕ ਸ਼ਬਦ ਜ਼ਬਾਨ ਦੇ ਵਿੱਚ ਅੜ ਕੇ ਨਿਕਲਿਆ ਨਹੀਂ ਹੈਗਾ, ਅੱਜ ਟੂਰਾਂ ਤੇ ਨੇ? ਸਮਝਦੇ ਹੋਵੋਗੇ ਤੁਸੀਂ ਉਹ ਸਮਾਜ ਸੇਵੀਆਂ ਨੂੰ। ਸੋ ਇਹਨਾਂ ਚੀਜ਼ਾਂ ਤੋਂ ਬਾਹਰ ਆਈਏ। ਇਹਦੇ ਨਾਲੋਂ ਤਾਂ ਆਪਾਂ ਗੰਦੇ ਨਾਲੇ ਦੇ ਪਾਣੀ ਨਾਲੋਂ ਤਾਂ ਨਹੀਂ ਪੋਲਿਊਸ਼ਨ ਵੱਧ ਕਰਦੇ। ਹੁਣ ਸ਼ਾਇਦ ਇੱਕ ਹੋਰ ਆ ਗੱਲ ਤੁਸੀਂ ਸੋਚੋ, ਜਿਹੜੇ ਸੜਕਾਂ ਦੇ ਉੱਤੇ ਉਸ ਟਾਈਮ ਤੇ ਤੁਰੇ ਜਾਂਦਿਆਂ ਨੂੰ ਹਰ ਇੱਕ ਨੂੰ ਧੂੰਆਂ ਦਿਸਦਾ ਸੀਗਾ, ਕਿਸਾਨ ਪਰਾਲੀ ਸਾੜਦਾ ਦਿਸਦਾ ਸੀ, ਬੋਰਾਂ ਦੇ ਵਿੱਚੋਂ, ਮੋਟਰਾਂ ਟਿਊਬਵੈੱਲਾਂ ਦੇ ਵਿੱਚੋਂ ਪਾਣੀ ਨਿਕਲਦਾ ਦਿਖਾਈ ਦਿੰਦਾ ਸੀ ਕਿ ਪਾਣੀ ਵੀ ਖਤਮ ਕਰ ਰਿਹਾ, ਪੋਲਿਊਸ਼ਨ ਵੀ ਹੋ ਰਿਹਾ। ਉਹਨਾਂ ਦੇ ਸ਼ਾਇਦ ਅੱਜ ਜਿਹੜਾ ਰੇਹੜੀ ਦੇ ਮੂਹਰੇ ਜੁੜਿਆ ਹੋਇਆ ਖੱਚਰ ਹੁੰਦਾ ਜਾਂ ਆਪਾਂ ਗਧਾ ਜਾਨਵਰ ਹੁੰਦਾ ਗਾ, ਉਹਦੀਆਂ ਅੱਖਾਂ ਤੇ ਇੱਕ ਚੜਾਇਆ ਜਾਂਦਾ ਗਾ ਆਸੇ-ਪਾਸੇ ਦੇਖਣ ਤੋਂ ਕਿ ਭਾਈ ਤੂੰ ਕਿਤੇ ਹੋਰ ਨਾ ਦੇਖ ਸਕੇ। ਸ਼ਾਇਦ ਹੁਣ ਉਹ ਅੱਖਾਂ ਦੇ ਆਸੇ-ਪਾਸੇ ਪਾਏ ਹੋਏ ਨੇ। ਹੁਣ ਉਹਨਾਂ ਨੂੰ ਨਾ ਤਾਂ ਹਰੇਵਾਈ ਦਿਸਦੀ ਆ ਖੇਤਾਂ ਦੇ ਵਿੱਚ, ਨਾ ਹੀ ਇਹ ਜਿਹੜੀ ਕਾਰਬਨ ਆਕਸੀਜਨ ਦਾ ਜਿਹੜਾ ਇੱਕ ਰੋਟੇਟ ਕਰਨ ਦਾ ਗਾ, ਜਿਹੜਾ ਇਹ ਪ੍ਰਬੰਧ ਹੁੰਦਾ ਕਿਸਾਨਾਂ ਦੁਆਰਾ ਖੇਤਾਂ ਦੇ ਵਿੱਚ ਕੀਤਾ ਜਾਂਦਾ, ਤੇ ਨਾ ਹੀ ਉਹ ਕਿਤੇ ਦਿਖਾਈ ਦਿੰਦਾ। ਸਿਰਫ ਤੇ ਸਿਰਫ ਭੰਡਣਾ ਹੀ ਹੁੰਦਾ ਗਾ।
ਹੁਣ ਹੋਰ ਦੇਖੋ, ਉਸ ਟਾਈਮ ਤੇ ਬੜੀ ਜ਼ਿਆਦਾ ਫਾਇਰ ਬ੍ਰਿਗੇਡ ਵੀ ਆ ਜਾਂਦੀ, ਬਹੁਤ ਸਾਰਾ ਅਮਲਾ ਫੈਲਾ ਆ ਜਾਂਦਾ ਸੀ ਸਰਕਾਰੀ। ਪਰ ਜੇਕਰ ਉਹੀ ਉਸੇ ਤਰੀਕੇ ਦੇ ਨਾਲ ਹੀ ਉਨੀ ਸਪੀਡ ਦੇ ਵਿੱਚ ਹੁਣ ਖੇਤਾਂ ਦੇ ਵਿੱਚ ਗੇੜਾ ਵੱਜ ਜੇ, ਫਿਰ ਕਿੱਡੀ ਕੁ ਘਾਟੇ ਵਾਲੀ ਗੱਲ ਹੋ ਜੂਗੀ। ਹੁਣ ਕਿਉਂ ਨਹੀਂ ਕੋਈ ਆਉਂਦਾ, ਕਿਉਂ ਨਹੀਂ ਕੋਈ ਕਹਿੰਦਾ ਕਿ ਭਾਈ ਤੁਹਾਡਾ ਨੁਕਸਾਨ ਹੋਇਆ, ਇਹ ਸਾਡੇ ਕਰਕੇ ਹੋਇਆ, ਹੁਣ ਜ਼ਿੰਮੇਵਾਰ ਕੌਣ ਆ? ਇਹ ਕੰਮ ਇਕੱਲਾ ਇੱਥੇ ਨਹੀਂ ਰੁਕਣਾ, ਇਹ ਅੱਗੇ ਜਾ ਕੇ ਜਦੋਂ ਕਣਕ ਨੇ ਪੱਕਣਾ, ਉਸ ਟਾਈਮ ਤੇ ਵੀ, ਅੱਜ ਦੀ ਗੱਲ ਇਹ ਤੁਸੀਂ ਨੋਟ ਕਰ ਲਓ, ਵੀਡੀਓ ਸੇਵ ਕਰਕੇ ਰੱਖ ਲਓ, ਜਦੋਂ ਕਣਕ ਵੇਚਣੀ ਆ ਉਦੋਂ ਬਹੁਤ ਜ਼ਿਆਦਾ ਪ੍ਰੋਬਲਮ ਆਉਣੀਆਂ ਨੇ। ਉਹ ਕਿਉਂ ਆਉਣੀਆਂ ਨੇ? ਕਿਉਂਕਿ ਜਿਹੜੇ ਕਿਸਾਨ ਭਰਾਵਾਂ ਨੇ ਅੱਜ ਕਣਕ ਲਗਭਗ ਕਹਿ ਸਕਦੇ ਹਾਂ ਕਿ 10 ਦਸੰਬਰ ਜਾਂ 15 ਦਸੰਬਰ ਨੂੰ ਸੱਟਾ ਦਿੱਤਾ ਤੇ ਉਹਨਾਂ ਨੇ ਕਣਕ ਬੀਜੀ ਹੋਈ ਸੀਗੀ 25 ਅਕਤੂਬਰ ਜਾਂ 1 ਨਵੰਬਰ ਦੀ, ਉਹਦੇ ਵਿੱਚ ਕਣਕ ਦੇ ਬੀਜ ਦੇ ਵਿੱਚ ਹੋਰ ਸਿੱਟਾ ਦੇ ਰਹੇ ਨੇ, ਕਿਉਂਕਿ ਉਹ ਇੱਕ ਖੇਤ ਭਰਨ ਦੀ ਕੋਸ਼ਿਸ਼ ਕਰ ਰਹੇ ਨੇ ਮਜਬੂਰੀ ਬਸ। ਇਹ 'ਚ ਆਪਾਂ ਇਹ ਨਹੀਂ ਕਹਿੰਦੇ ਕਿ ਕਿਸਾਨ ਜ਼ਿੰਮੇਵਾਰ ਨੇ, ਕਿਉਂਕਿ ਉਹ ਤਾਂ ਇੱਕ ਮਜਬੂਰ ਨੇ, ਉਹਨਾਂ ਨੇ ਆਪਣੇ ਖੇਤ ਦੀ ਭਰਪਾਈ ਕਰਨੀ ਹੁੰਦੀ ਹੈ। ਉਹਨਾਂ ਨੂੰ ਲੱਗਦਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀ ਇਹ ਗਲਤ ਘਾਟੇ ਵਾਲਾ ਕੰਮ ਹੋਇਆਗਾ, ਜਿਹੜਾ ਇਹ ਨੁਕਸਾਨ ਹੋਇਆ ਫਸਲ ਦਾ, ਉਹਦੀ ਭਰਪਾਈ ਹੋ ਜੇ, ਪਰ ਉਨੀ ਭਰਪਾਈ ਤਾਂ ਹੋਣੀ ਨਹੀਂ। ਅੱਗੇ ਜਾ ਕੇ ਕੀ ਹੋਣਾਗਾ? ਅੱਧੇ ਦਾਣੇ ਕੱਚੇ ਹੋਣਗੇ, ਅੱਧੇ ਪੱਕੇ ਹੋਣਗੇ। ਇਹ ਜਾ ਕੇ ਮੰਡੀਆਂ ਦੇ ਵਿੱਚ ਵੀ ਤੇ ਅਗਲੇ ਸਾਲਾਂ ਦੇ ਵਿੱਚ ਜਦੋਂ ਉਹੀ ਕਈ ਵਾਰੀ ਕੀ ਹੁੰਦਾ ਨਾ, ਬਹੁਤ ਸਾਰੀਆਂ ਫਰਮਾਂ ਉੱਥੋਂ ਬੀਜ ਲੈਣਗੀਆਂ। ਬੀਜ ਕਹਿਣ ਦਾ ਭਾਵ ਜਿਹੜਾ ਦੜੇ ਦਾ ਮਾਲ ਭਰਦੇ ਨੇ, ਉਹੀ ਬੀਜ ਰੱਖਿਆ ਜਾਊ ਅਗਲੇ ਸਾਲ। ਅੱਜ ਇਹ ਗੱਲ ਨੋਟ ਕਰਕੇ ਰੱਖ ਲਓ ਕਿ ਅਗਲੇ ਸਾਲ ਬੀਜ ਦੇ ਉੱਪਰ ਵੀ ਪ੍ਰਭਾਵ ਪਊਗਾ। ਬੇਨਤੀ ਇੱਥੇ ਇਹ ਵੀ ਕਰਦੇ ਹਾਂ ਕਿਸਾਨ ਭਰਾਵੋ, ਇੱਕ ਸਪੈਸ਼ਲ ਵੀਡੀਓ ਵੀ ਪਾਵਾਂ ਕਿ ਜਿਹੜਾ ਬੀਜ ਰੱਖਣਾ ਆਪਦਾ ਆਪਣੇ ਅਗਲੇ ਸਾਲ ਮਾਰਕੀਟ ਦੇ ਉੱਤੇ ਬਿਲਕੁਲ ਡਿਪੈਂਡ ਨਾ ਹੋਇਓ, ਭਾਵੇਂ ਦੂਸਰੇ ਕਿਸਾਨ ਦੇ ਖੇਤ ਦੇ ਵਿੱਚੋਂ ਰੱਖ ਲਿਓ, ਆਪਣੇ ਖੇਤ ਦੇ ਲਵੇ ਨਿਗਾਹ ਕਰਕੇ ਰੱਖ ਲਿਓ। ਉਹਦੇ ਬਾਰੇ ਇੱਕ ਆਪਾਂ ਸਪੈਸ਼ਲ ਵੀਡੀਓ ਪਾਉਣੇ ਆਪਣੇ ਚੈਨਲ ਤੇ, ਇੱਕ ਅੱਧੇ ਦਿਨ ਦੇ ਵਿੱਚ ਪਾਉਣੇ ਆਂਗੇ। ਪਰ ਪ੍ਰਦੂਸ਼ਣ ਤੇ ਗੱਲ ਕਰਦੇ ਰਹੋ, ਕਿਉਂਕਿ ਜੇਕਰ ਅੱਜ ਆਪਾਂ ਇਹਨੂੰ ਇੱਥੇ ਹੀ ਛੱਡ ਦਿੰਦੇ ਤਾਂ ਇਹ ਮੁੱਦਾ ਇੱਥੇ ਹੀ ਖੜਾ ਰਹਿ ਜੂ, ਅਗਲੇ ਸਾਲ ਆਹੀ ਮਜਬੂਰੀ ਦੇ ਵਿੱਚ ਫੇਰ ਧੱਕਿਆ ਜਾਊਗਾ। ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਅੱਗ ਲਾਓ, ਤੁਸੀਂ ਕਿਸੇ ਵੀ ਇੰਪਲੀਮੈਂਟ ਤੇ ਸਬਸਿਡੀ ਆਈ ਹੈ, ਬਿਲਕੁਲ ਅੱਗ ਨਾ ਲਾਓ। ਪਰ ਅੱਗ ਤੁਸੀਂ ਨਹੀਂ ਲਾਈ, ਤੁਹਾਡੇ ਸੁੰਡੀ ਪੈ ਗਈ, ਕੀ ਸਬਸਿਡੀ ਤਾਰ ਜੂ? ਪਹਿਲਾ ਨੰਬਰ ਤਾਂ ਸਬਸਿਡੀ ਵਾਲਾ ਜਿਹੜਾ ਇੰਪਲੀਮੈਂਟ ਤੁਸੀਂ ਜੋ ਵੀ ਲੈਤਾ, ਉਹਦਾ ਰੇਟ ਹੀ ਦੁੱਗਣਾ ਹੋ ਗਿਆ, ਡੂਢਾ ਰੇਟ ਕਰਕੇ ਦਿੱਤਾ ਜਾਂਦਾ। ਫਿਰ ਤੁਸੀਂ ਉਹ ਤੁਹਾਨੂੰ ਸਬਸਿਡੀ ਕਿਤੇ ਨੇੜੇ ਤੇੜੇ ਵੀ ਨਹੀਂ ਆਉਂਦੀ। ਦੂਜੇ ਨੰਬਰ ਇਹ ਮਸ਼ੀਨ ਹੀ ਫੇਲ ਆ ਲਗਭਗ। ਬਹੁਤ ਸਾਰੇ ਵੀਰ ਇੱਥੇ ਹੋ ਸਕਦਾ ਇੱਥੇ ਆਪਣੀ ਵੀਡੀਓ ਦੇ ਵਿੱਚ ਵਿਰੋਧ ਕਰਨ ਵਾਲੇ ਵੀ ਖੜੇ ਹੋ ਕੇ ਆ ਜਾਣ ਕਿ ਯਾਰ ਨਹੀਂ, ਸਾਡੇ ਸੁਪਰ ਸੀਡਰ ਪਾਸ ਹੋਇਆ, ਸਾਡੇ ਹੋਇਆ, ਭਾਈ ਤੁਹਾਨੂੰ ਮੁਬਾਰਕ। ਜਿਨ੍ਹਾਂ ਦੇ ਨਹੀਂ ਹੋਇਆ, ਤੁਸੀਂ ਉਹਨਾਂ ਬਾਰੇ ਗੱਲ ਕਰੋ। ਕਿਉਂਕਿ ਦੇਖੋ, ਕੋਈ ਵੀ ਇੰਪਲੀਮੈਂਟ ਆ, ਕੋਈ ਵੀ ਸੰਦ ਆ, ਕੋਈ ਵੀ ਤਰੀਕਾ ਗਾ, ਕੋਈ ਤਜਰਬਾ ਗਾ, ਜੇਕਰ ਉਹ 80-85% ਪਾਸ ਹੁੰਦਾ ਹੈ, ਤਾਂ ਉਹਨੂੰ ਆਪਾਂ ਪਾਸ ਮੰਨਦੇ ਹਾਂ। ਜੇਕਰ ਉਹ 50% ਪਾਸ ਹੋ ਗਿਆ, 50 ਫੇਲ ਹੋ ਗਿਆ, ਫਿਰ ਫੇਲ ਵਾਲਿਆਂ ਦਾ ਕੀ ਹੈਗਾ? ਕਿਉਂਕਿ 49 ਤੇ 51 ਦੇ ਫਾਸਲੇ ਨਾਲ ਹਾਰ ਜਿੱਤ ਹੋ ਜਾਂਦੀ ਹੁੰਦੀ ਹੈ। ਸੋ ਜ਼ਰੂਰੀ ਨਹੀਂ ਹੁੰਦਾ ਕਿ ਉਹ 49 ਦੇ 49 ਨੇ ਜਿਹੜੇ ਉਹ ਬਿਲਕੁਲ ਹੀ ਜ਼ੀਰੋ ਨੇ ਜਾਂ 51 ਵਾਲੇ ਬਿਲਕੁਲ ਹੀ ਟੌਪ 10 ਤੇ ਚੱਲਦੇ ਨੇ। ਸੋ ਇਹਨਾਂ ਚੀਜ਼ਾਂ ਨੂੰ ਆਪਾਂ ਸਮਝੀਏ, ਕੋਸ਼ਿਸ਼ ਕਰਦੇ ਰਹਾਂਗੇ, ਜਿੱਥੋਂ ਤੱਕ ਆਵਾਜ਼ ਜਾਊਗੀ ਪਹੁੰਚਾਉਂਦੇ ਰਹਾਂਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਜੇਕਰ ਨਹੀਂ ਚੰਗੀ ਲੱਗੀ, ਇੱਕ ਵੀ ਗੱਲ, ਇੱਕ ਵੀ ਪੁਆਇੰਟ ਵਿੱਚੋਂ ਮਾੜਾ ਲੱਗਦਾ ਤਾਂ ਚੈਨਲ ਅਨਸਬਸਕ੍ਰਾਈਬ ਕਰ ਦਿਓ ਭਰਾਵੋ। ਹੋ ਸਕਦਾ ਤਾਂ ਬਲੌਕ ਕਰ ਲਿਓ ਕਿਸੇ ਲੋਟ, ਜੇਕਰ ਹੁੰਦਾ ਹੋਇਆ ਤੁਹਾਡੇ ਕੋਲੇ ਅਗਲੀਆਂ ਕੋਈ ਵੀ ਵੀਡੀਓ ਨਾ ਪਹੁੰਚਣਗੀਆਂ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।